ਬਾਈ, ਕਿਵੇਂ ਲੱਗਦਾ ਜਿਹੜੇ ਪਰਿਵਾਰਾਂ ਦੇ ਨਾਲ ਠੱਗੀਆਂ ਵੱਜੀਆਂ, ਕੁੜੀਆਂ ਫਰਾਡ ਕਰਕੇ ਬਾਹਰ ਕਨੇਡਾ, ਅਮਰੀਕਾ, ਇੰਗਲੈਂਡ ਚਲੀਆਂ ਜਾਂਦੀਆਂ ਤੇ ਬਾਅਦ ਚ ਉਹ ਪਰਿਵਾਰ ਰੁੱਲ ਜਾਂਦੇ ਆ, ਨਾ ਘਰ ਦੇ ਨਾ ਬਾਹਰ ਦੇ ਰਹਿੰਦੇ ਆ, ਉਹਨਾਂ ਪਰਿਵਾਰਾਂ ਦੀ ਤੁਸੀਂ ਆਵਾਜ਼ ਚੁੱਕਦੇ ਹੋ ਤੇ ਤੁਹਾਨੂੰ ਵੀ ਮੈਂ ਸੁਣਿਆ ਤੇ ਕਿਹੜੀਆਂ ਧਮਕੀਆਂ ਆਉਂਦੀਆਂ?
ਜਦੋਂ ਮੈਂ ਕੈਨੇਡਾ ਦੇ ਵਿੱਚ ਸੀਗਾ, ਮੈਂ ਹੁਣੀ ਆਇਆ, 12 ਕੁ ਦਿਨ ਹੋਏ ਨੇ, ਕੋਈ ਕਾਰਵਾਈ ਨਹੀਂ ਹੁੰਦੀ ਮੇਰੇ ਤੇ, ਕਿਉਂਕਿ ਮੈਂ ਜੇ ਸੱਚ ਬੋਲਦਾ, ਕਿਸੇ ਦੀ ਗੱਲ ਕਰਦਾ, ਇਕੱਲੀਆਂ ਕੁੜੀਆਂ ਦੀ ਗੱਲ ਨਹੀਂ ਵੀਰੇ, ਮੁੰਡੇ ਵੀ ਬਹੁਤ ਧੱਕਾ ਕਰਦੇ ਆ। ਕੁੜੀਆਂ ਵਿਚਾਰੀਆਂ ਇੱਥੇ ਨੇ, ਮੁੰਡੇ ਜਾ ਕੇ ਮੁੱਕਰ ਗਏ। ਕੈਨੇਡਾ 'ਚ ਆਪਣਾ ਓਕੇ ਆ, 8 ਸਾਲ ਹੋ ਗਏ, ਕਿੰਨੀਆਂ ਹੀ ਵੀਡੀਓ ਪਾਈਆਂ, ਕ੍ਰਾਈਮ ਸਟੋਰੀਆਂ ਪਾਈਆਂ, ਧਮਕੀਆਂ ਆਉਂਦੀਆਂ ਨੇ, ਕੋਈ ਕੁਛ ਨਹੀਂ ਹੁੰਦਾ, ਕਿਉਂਕਿ ਕੈਨੇਡਾ ਦੀ ਸਰਕਾਰ ਬਹੁਤ ਪਰਫੈਕਟ ਆ। ਤੁਸੀਂ ਫਰੀਡਮ ਆਫ ਸਪੀਚ ਹੈਗੀ ਆ ਤੁਹਾਡੇ ਕੋਲੇ, ਕੋਈ ਗਲਤ ਆ ਤੁਸੀਂ ਗਲਤ ਨੂੰ ਗਲਤ ਕਹਿ ਸਕਦੇ ਹੋ। ਪਰ ਜਦੋਂ ਮੈਂ ਇੰਡੀਆ ਆਇਆ, ਮੈਂ ਉਹੀ ਸੇਮ ਰੱਖਿਆ ਆਪਦਾ। ਇੱਥੇ ਆ ਕੇ ਭਾਈ ਮੁੰਡਿਆਂ ਦੀ ਮੈਂ ਵੀਡੀਓ ਪਾਈਆਂ, ਜਿਹੜੇ ਮੁੰਡਿਆਂ ਨਾਲ ਫਰਾਡ ਹੋਇਆ, ਕਿਸੇ ਨਾਲ 62 ਲੱਖ ਦਾ, ਇੱਕ ਦਿਨ ਦੇ ਅੰਦਰ ਅੰਦਰ ਜਿਹੜੀ ਕੁੜੀ 1.5 ਸਾਲ ਤੋਂ ਗੱਲ ਨਹੀਂ ਕਰ ਰਹੀ, ਉਹ ਗੱਲ ਵੀ ਕਰ ਰਹੀ ਆ। ਪਲੱਸ ਮੇਰੇ ਪਰਿਵਾਰ ਨੂੰ ਧਮਕੀਆਂ, ਮੈਨੂੰ ਧਮਕੀਆਂ, ਪੁਲਿਸ ਦੇ ਫੋਨ, MLA ਦੇ ਫੋਨ। ਮੈਂ ਉਹਨਾਂ ਨੂੰ ਕਿਹਾ ਵੀਰੇ ਮੇਰੇ ਕੋਲ ਪ੍ਰੂਫ ਨੇ, ਮੁੰਡਾ ਸੱਚਾ ਨਹੀਂ, ਤੁਸੀਂ ਵੀਡੀਓ ਨਹੀਂ ਪਾ ਸਕਦੇ, ਤੁਹਾਡੇ ਤੇ FIR ਕਰਾ ਦਾਂਗੇ। ਫਿਰ ਮੇਰਾ ਪਰਿਵਾਰ ਕਹਿੰਦਾ ਵੀ ਆਪਾਂ ਇੱਥੇ ਵਿਆਹ ਤੇ ਆਏ ਆ, ਤੇਰੇ ਤੇ ਕੋਈ ਗੱਲਬਾਤ ਹੋਈ, ਕੀ ਲੈਣਾ ਤੂੰ ਇਹ ਗੱਲਾਂ ਤੋਂ। ਬਸ ਮੈਂ ਇਹੀ ਰਿਕੁਐਸਟ ਕਰਨੀ ਚਾਹੁੰਦਾ ਵੀ ਮੈਂ ਤਾਂ ਚਲੋ ਪਿੱਛੇ ਹਟ ਗਿਆ, ਉਹ ਭੈਣਾਂ ਨੂੰ ਬੇਨਤੀ ਕਰਨਾ ਚਾਹੁੰਦਾ, ਉਹ ਵੀਰਾਂ ਨੂੰ ਵੀ ਤੁਹਾਡਾ ਭਾਈ ਆ ਮੀਡੀਆ ਜਿਹੜਾ ਆਹ ਬਾਈ ਆ ਤੇ ਇੱਥੇ 10-15 ਹੋਰ ਬਾਈ ਫਿਰਦੇ ਨੇ, ਕੱਲ ਨੂੰ ਕੱਲੇ ਕੱਲੇ ਚੈਨਲ ਤੇ ਤੁਹਾਡੀ ਵੀਡੀਓ ਪਊਗੀ ਫੋਟੋਆਂ ਲਾ ਕੇ, ਫਿਰ ਤੁਸੀਂ ਕਿਹਨੂੰ ਫੋਨ ਕਰੋਗੇ? ਮੈਨੂੰ? ਕਿਉਂਕਿ ਮੈਂ ਤਾਂ ਹੈ ਹੀ ਨਹੀਂ, ਇਹਨਾਂ ਨੇ ਤਾਂ ਗੱਲ ਸੁਣਨੀ ਤੁਹਾਡੀ ਸੁਣਨੀ ਨਹੀਂ। ਸੋ ਬੈਟਰ ਇਹੀ ਆ ਵੀ ਆਪਦਾ ਅੰਦਰ ਖਾਤੇ ਨਿਬੇੜ ਲਓ, ਜਿਹੜਾ ਪੈਸਾ ਦਿੱਤਾ, ਜਿਹੜੇ ਉਹਨਾਂ ਨੇ ਜ਼ਮੀਨ ਤਿੰਨ ਤਿੰਨ ਕਿੱਲੇ ਵੇਚੇ ਨੇ, ਕੋਈ ਆਪਦੀ ਕਿਸ਼ਤਾਂ ਬੰਨ ਲਓ ਵੀ ਭਾਈ ਅਸੀਂ $2000 ਮਹੀਨੇ ਦਾ ਭੇਜਾਂਗੇ, ਡਨ ਕਰ ਦਿਓ ਆਪਦਾ। ਐਵੇਂ ਜਲੂਸ ਨਿਕਲੀ ਜਾਂਦਾ, ਤੁਸੀਂ ਵੀ ਕੱਲ ਨੂੰ ਕੰਮ ਤੇ ਜਾਣਾ, ਕਿਤੇ ਘਰ ਲੈਣਾ, ਤੁਹਾਨੂੰ ਕੋਈ ਘਰ ਨਹੀਂ ਮਿਲਣਾ, ਕੰਮ ਨਹੀਂ ਮਿਲਣਾ। ਮੁੰਡਿਆਂ ਦਾ ਵੀ ਇਹੀ ਹਾਲ ਆ, ਜਿਹੜੀਆਂ ਭੈਣਾਂ ਇੱਥੇ ਬੈਠੀਆਂ ਨੇ, ਘਰ ਵਾਲੇ ਜਾ ਕੇ ਮੁੱਕਰ ਗਏ, ਬਾਈ ਤੁਹਾਡੀਆਂ ਵੀ ਵੀਡੀਓ ਪੈਣੀਆਂ ਨੇ। ਪਰ ਇੱਥੇ ਬਾਈ ਮੈਂ ਪਿੱਛੇ ਹਟ ਚੁੱਕਿਆ, ਮੈਂ ਆਪਦਾ ਘਰੇ ਚੱਲਿਆ, ਮੈਂ ਇਸ ਮੈਟਰ ਤੋਂ ਦੂਰ ਹੋਣਾ ਚਾਹੁੰਦਾ, ਕਿਉਂਕਿ ਮੈਂ ਆਪਦਾ ਪਰਿਵਾਰ ਪਾਲਣਾ। ਠੀਕ ਆ, ਸੱਚ ਬੋਲਣਾ ਕੋਈ ਮਾੜੀ ਗੱਲ ਨਹੀਂ, ਪਰ ਪੰਜਾਬ 'ਚ ਰਹਿ ਕੇ ਤੂੰ ਸੱਚ ਨਹੀਂ ਬੋਲ ਸਕਦੇ ਵੀਰੇ, ਨਹੀਂ ਬੋਲ ਸਕਦੇ।
ਸੱਚ ਨੂੰ ਤਾਂ ਹਮੇਸ਼ਾ ਹੀ ਕਹਿੰਦੇ ਫਾਂਸੀ ਹੈ।
ਪੰਜਾਬ ਦੇ ਵਿੱਚ ਤਾਂ ਪੱਕੀ ਆ। ਜਦੋਂ ਦਾ ਇੱਥੇ ਆਇਆ ਬਾਈ, ਦੋ ਵੀਡੀਓ ਪਾਈਆਂ ਨੇ, ਮੇਰਾ ਜੀਣਾ ਹਰਾਮ ਕਰਤਾ। ਸੋ ਮੈਂ ਕੀ ਲੈਣਾ ਫਿਰ, ਮੈਂ ਉਹਦਾ ਕੰਮ ਕਰੀ ਜਾਂਦਾ, ਚਾਰ ਪੈਸੇ ਪ੍ਰਮੋਸ਼ਨ ਤੋਂ ਬਣੀ ਜਾਂਦੇ ਆ, ਆਪਦੇ ਬਲੌਗ ਬਲੂਗ ਪਾ ਲਾਂ। ਜਿਹੜਾ ਆਹ ਮੈਟਰ ਆ, ਇਹ ਬਾਈ ਪੰਜਾਬ 'ਚ ਰਹਿ ਕੇ ਤੁਸੀਂ ਨਹੀਂ ਕਰ ਸਕਦੇ।
ਨਹੀਂ, ਜਿਹੜਾ ਜੰਗ ਹੈ ਉਹਦੇ ਅੰਦਰ ਤਾਂ ਇੱਕ ਸੱਚਾਈ ਹੈ, ਉਬਾਲੇ ਮਾਰਦੀ ਹੈ ਯਾਰ ਮੈਂ ਸੱਚ ਦਿਖਾਵਾਂ ਲੋਕਾਂ ਨੂੰ। ਧੱਕਾ ਹੁੰਦਾ ਜਦੋਂ ਮਾੜਾ ਜਿਹਾ ਕੋਈ ਤੁਹਾਡੇ ਕੋਲ ਰੋਂਦਾ ਹੋਊਗਾ ਆ ਕੇ, ਚਾਹੇ ਕੁੜੀ ਰੋਵੇ ਚਾਹੇ ਮੁੰਡਾ ਰੋਵੇ ਆ ਕੇ ਵੀ ਮੇਰੇ ਨਾਲ ਕੁੜੀ ਫਰਾਡ ਕਰ ਗਈ, ਤੇ ਮੁੰਡੇ ਵੀ ਬਹੁਤ ਫਰਾਡ ਕਰਦੇ ਆ।
ਬਿਲਕੁਲ ਮੁੰਡਾ ਬਿਲਕੁਲ ਕਰਦੇ ਆ। ਉਹੀ ਗੱਲ ਇੱਥੇ ਐਂਡ ਉਹੀ ਆ ਜਾਂਦਾ ਬਾਈ, ਇੱਥੇ ਰਹਿ ਕੇ ਤੁਸੀਂ ਪੰਜਾਬ 'ਚ ਕਿਸੇ ਦੀ ਸਪੋਰਟ ਕਰਨੀ ਬਹੁਤ ਔਖੀ ਆ, ਕਿਉਂਕਿ ਤੁਸੀਂ ਚਾਰ ਪੈਸੇ ਕਿਸੇ ਪੋਲੀਟੀਕਲ ਬੰਦੇ ਨੂੰ ਖਵਾ ਦਿੰਦੇ ਹੋ। ਇੱਥੇ ਤੁਹਾਡੀ ਸਰਕਾਰਾਂ ਜਿਹੜੀਆਂ ਹੈਗੀਆਂ ਨੇ, MLA ਜਿਹੜੇ ਹੈਗੇ ਨੇ, DSP ਹੈਗੇ ਨੇ, ਇੱਕ ਮਿੰਟ 'ਚ ਚੁਕਾ ਚੁਕਾ ਦਿੰਦੇ ਆ ਬਾਈ, ਇੱਕ ਮਿੰਟ 'ਚ। ਸੋ ਮੈਨੂੰ ਲੱਗਦਾ ਵੀ ਮੈਂ ਜੇ ਕੁਝ ਕਰਨਾ ਤਾਂ ਕੈਨੇਡਾ ਜਾ ਕੇ ਕਰ ਸਕਦਾ, ਇੱਥੇ ਨਹੀਂ। ਇੱਥੇ ਮੈਂ ਕਰ ਲੂੰ, ਪਰ ਮੇਰੀ ਵਾਈਫ, ਮੇਰੀ ਮਾਂ, ਉਹਨਾਂ ਅੱਗੇ ਮੈਨੂੰ ਝੁਕਣਾ ਪਊਗਾ।
ਬੋਲਣ ਵਾਲਿਆਂ ਦੇ ਕਹਿੰਦੇ ਪਰਿਵਾਰ ਰੁੱਲ ਜਾਂਦੇ ਐ। ਉਹ ਸੋਚਦਾ ਕਿ ਮੇਰੇ ਛੋਟੇ ਬੱਚੇ ਐ, ਮੇਰਾ ਮਾਤਾ ਪਿਤਾ, ਜੇ ਮੈਂ ਬੋਲੂੰਗਾ ਤੇ ਸ਼ਾਇਦ ਉਹਨਾਂ ਨੂੰ ਕੋਈ ਖਮਿਆਜ਼ਾ ਭੁਗਤਣਾ ਪੈ ਸਕਦਾ।
ਬਿਲਕੁਲ ਇਸੇ ਕਰਕੇ ਬਾਈ ਮੈਂ ਪਿੱਛੇ ਹਟ ਗਿਆ। ਪਰ ਮੈਂ ਇੱਕੋ ਸਲਾਹ ਦੇਣੀ ਚਾਹੁੰਦਾ ਜਿਹੜੀਆਂ ਭੈਣਾਂ ਦੇਖ ਰਹੀਆਂ ਨੇ, ਤੁਹਾਡੇ ਘਰ ਵਾਲੇ ਤੁਸੀਂ ਦੇਖ ਲਏ ਹੋਣਗੇ ਇੱਥੇ ਫਿਰਦੇ ਨੇ, ਉਹ ਤੁਹਾਡੀਆਂ ਵੀਡੀਓ ਪਾਉਣ ਲੱਗੇ ਆ। ਆਹੀ ਬੇਨਤੀ ਆ ਵੀ ਜੇ ਤੁਸੀਂ ਇਹਦੇ ਬੈਟਰ ਫਿਊਚਰ ਦੇਖਣਾ, ਆਪਦਾ ਨਿਬੇੜਾ ਕਰ ਲਓ। ਨਿਬੇੜਾ ਕੀ ਆ? ਜੇ 20 ਲੱਖ ਦਿੱਤਾ ਭਾਈ, ਕੰਪਰੋਮਾਈਜ਼ ਕਰਕੇ ਕੰਪਨਸੇਸ਼ਨ ਤੁਹਾਨੂੰ ਦੇ ਦਾਂਗੇ, 10-15 ਲੱਖ ਚ ਨਿਬੇੜ ਲਓ ਆਪਦਾ। ਜੇ ਹੋਰ ਕਰ ਸਕਦੇ ਹੋ, ਮੁੰਡੇ ਨੂੰ ਬੁਲਾਉਣਾ ਚਾਹੁੰਦੇ ਹੋ, ਬੁਲਾ ਕੇ ਤਲਾਕ ਲੈਣਾ ਚਾਹੁੰਦੇ ਹੋ, ਮਤਲਬ ਬੇਸਿਕਲੀ ਮੈਂ ਕਹਿਣਾ ਚਾਹੁੰਦਾ ਵੀ ਰਾਜੀਨਾਮਾ ਕਰ ਲਓ।
ਨਹੀਂ, ਜ਼ਿੰਦਗੀ ਕਿਸੇ ਦੀ ਨਾਲ ਖਿਲਵਾੜ ਕਰਨਾ, ਬਰਬਾਦ ਕਰਨਾ। ਇੱਕ ਪਰਿਵਾਰ ਨੇ ਇੱਥੇ ਇੱਕ ਬਾਈ ਸਾਡੇ ਕੋਲ ਆਇਆ, ਉਹ ਕਹਿੰਦਾ 82 ਲੱਖ ਲਾਇਆ, ਇੱਕ ਕਹਿੰਦਾ 60 ਲੱਖ ਲਾਇਆ, ਇੱਕ ਕਹਿੰਦਾ ਮੈਂ 65 ਲੱਖ ਲਾਇਆ। ਇੰਨੇ ਇੰਨੇ ਪੈਸੇ ਲਾ ਕੇ, ਜ਼ਮੀਨਾਂ ਗਹਿਣੇ ਧਰ ਕੇ ਅਗਲਿਆਂ ਨੇ ਕੁੜੀਆਂ ਭੇਜਤੀਆਂ। ਕੁੜੀਆਂ ਵਾਲੇ ਦੇ ਪਰਿਵਾਰ ਦੀ, ਕੁੜੀਆਂ ਦੀ ਲਾਈਫ ਤਾਂ ਬਣ ਗਈ, ਜ਼ਿੰਦਗੀ ਬਣ ਗਈ, ਪਰ ਮੁੰਡਿਆਂ ਦੀ ਲਾਈਫ ਤਾਂ ਖਰਾਬ ਹੋ ਗਈ ਨਾ, ਉਹਨਾਂ ਦੀ ਜ਼ਿੰਦਗੀ ਤਾਂ ਰੁਲ ਗਈ ਨਾ ਪਿੱਛੇ।
ਪਹਿਲੀ ਗੱਲ ਤਾਂ ਬਾਈ ਇਹ ਬਿਜ਼ਨਸ ਜਿਹੜਾ ਸਟਾਰਟ ਕੀਤਾ ਪੰਜਾਬੀਆਂ ਨੇ, ਗੁੱਸਾ ਨਾ ਕਰਿਓ, ਬਿਜ਼ਨਸ ਦੇ ਵਿੱਚ ਘਾਟੇ ਪੈਣਗੇ। ਜੇ ਤੁਸੀਂ ਆਪਣੇ ਦਮ ਤੇ ਜਾਂਦੇ ਤਾਂ ਵਧੀਆ ਰਹਿੰਦੇ। ਤੁਸੀਂ ਬਿਜ਼ਨਸ ਦੇਖ ਕੇ ਕੁੜੀ ਤੇ ਪੈਸਾ ਲਾਇਆ ਸੀਗਾ ਵੀ ਸਾਡਾ ਮੁੰਡਾ ਬਾਹਰ ਚੱਲ ਜੂ, ਸਾਡਾ ਪਰਿਵਾਰ ਬਾਹਰ ਵਗ ਜੂ। ਹੁਣ ਜੇ ਕੁੜੀ ਮੁੱਕਰਦੀ ਆ, ਤੁਸੀਂ ਦੇਖਣਾ ਸੀ ਪਹਿਲਾਂ। ਯਾਰ ਮੈਂ ਤਾਂ ਹੈਰਾਨ ਆ ਵੀ 82 82 ਲੱਖ ਰੁਪਏ ਤੁਸੀਂ ਐਂ ਭੇਜੀ ਗਏ, ਤੁਹਾਨੂੰ ਦਿਸਦਾ ਨਹੀਂ ਸੀ ਉਦੋਂ? ਜਦੋਂ ਬੰਦ ਕਰਤੇ ਪੈਸੇ, ਉਦੋਂ ਮੁੰਡਾ ਨਸ਼ੇੜੀ ਵੀ ਹੋ ਗਿਆ, ਮੁੰਡਾ ਨਸ਼ੇ ਕਰਦਾ, ਜੇ ਕਰਦਾ। ਕੈਨੇਡਾ 'ਚ ਬੈਠੀ ਕੁੜੀ ਦਾ ਤੁਸੀਂ ਕੁਝ ਨਹੀਂ ਕਰ ਸਕਦੇ, ਕੁਝ ਵੀ ਨਹੀਂ ਕਰ ਸਕਦੇ। ਇੱਕ FIR ਕਰਾ ਸਕਦੇ ਹੋ ਜੀ, PR ਰੁਕ ਜੂ, ਹੋਰ ਤੁਹਾਡੇ ਕੋਲੇ ਕੋਈ ਹੱਲ ਨਹੀਂ। ਜਿਹੜੇ ਅੱਜ ਮੈਂ ਹੈਰਾਨ ਆ ਵੀ ਘੱਟੋ ਘੱਟ 100 ਮੁੰਡਾ ਫਿਰਦਾ ਇੱਥੇ ਕਿ 32 ਲੱਖ, 42 ਲੱਖ, 82 ਲੱਖ, ਬਾਈ ਇੰਨਾ ਪੈਸਾ ਤੁਸੀਂ ਕੈਨੇਡਾ ਦੇ ਨਾਂ ਤੇ ਇੰਨਾ, ਮੈਂ ਤਾਂ ਹੈਰਾਨ ਆ ਵੀ ਕੈਨੇਡਾ ਨੂੰ ਦੇਖ ਕੇ ਨੇ ਪਾਗਲ ਕਾਹਤੋਂ ਹੋਏ ਸਾਡੇ ਲੋਕ। ਕੁੜੀ ਕੈਨੇਡਾ ਵਗ ਗਈ, ਦੇ ਦੋ ਪੈਸੇ, ਭੇਜੀ ਗਏ ਭੇਜੀ ਗਏ, ਕੁੜੀ ਮੁੱਕਰ ਗਈ। ਹੁਣ ਕਹਿੰਦੇ ਵੀ ਕਰੋ ਹੱਲ, ਕੋਈ ਹੱਲ ਨਹੀਂ ਹੋਣਾ ਵੀਰੇ। ਕੈਨੇਡਾ ਬੈਠੇ ਦਾ ਕੋਈ ਹੱਲ ਨਹੀਂ ਹੋਣਾ। ਇੱਥੇ ਹੈਗੀ ਆ, ਪੰਜਾਬ 'ਚ ਕਰਾ ਲਓ। ਇੱਥੋਂ ਤੁਸੀਂ ਕੋਈ ਕਾਰਵਾਈ ਕਰਦੇ ਹੋ, ਮਿੰਟੋ ਮਿੰਟੀ ਕੁੜੀ ਉੱਥੋਂ ਫੋਨ ਕਰਦੀ ਆ, ਇੱਥੇ DSP ਬੁਲਾ ਲੈਂਦਾ ਮੁੰਡੇ ਨੂੰ, ਆ ਜਾ ਤੂੰ ਬਾਈ ਬੋਲ ਨਹੀਂ ਸਕਦਾ, ਤੂੰ ਵੀਡੀਓ ਨਹੀਂ ਪਵਾ ਸਕਦਾ, ਦੱਸੋ ਕੀ ਕਰ ਸਕਦੇ ਆ? ਰਿਜ਼ਲਟ ਬਾਈ ਇਹਦਾ ਕੁਝ ਨਹੀਂ। ਜਿੰਨਾ ਚੱਕਰ ਉਹਨਾਂ ਦੀ ਬਦਨਾਮੀ ਨਹੀਂ ਹੁੰਦੀ ਮੁੰਡਿਆਂ ਦੀ ਤੇ ਕੁੜੀਆਂ ਦੀ, ਓਨਾ ਚੱਕਰ ਉਹਨਾਂ ਨੇ ਝੁਕਣਾ ਨਹੀਂ ਹੈਗਾ। ਪੇਜਾਂ ਤੇ ਬਾਈ ਜਲੂਸ ਨਿਕਲੂਗਾ। ਬੈਟਰ ਇਹ ਆਪਦਾ ਕੰਪਰੋਮਾਈਜ਼ ਕਰ ਲਓ। ਆਹ ਚੈਨਲ ਜਿਹੜੇ ਹੈਗੇ ਨੇ ਨਾ, ਇਹਨਾਂ ਨੇ ਸਾਰੇ ਪੰਜਾਬ 'ਚ, ਸਾਰੀ ਦੁਨੀਆ 'ਚ ਕੱਲੇ ਕੱਲੇ ਦਾ ਜਲੂਸ ਕੱਢਣਾ। ਫਿਰ ਤੁਸੀਂ ਕਹਿੰਦੇ ਹੋ ਅਸੀਂ ਗਲਤ ਨਹੀਂ ਹੈਗੀਆਂ, ਸਾਡੀ ਗੱਲ ਸੁਣੋ। ਸੁਣਾਓ ਗੱਲ। ਤੁਸੀਂ ਤਾਂ ਬਲੌਕ ਕੀਤਾ ਹੋਇਆ ਸਾਰਿਆਂ ਨੂੰ, ਕੱਲੇ ਕੱਲੇ ਨੂੰ ਬਲੌਕ ਕੀਤਾ ਹੋਇਆ, ਗੱਲ ਕਿਵੇਂ ਸੁਣੀਏ? ਕੁੜੀਆਂ ਕਹਿੰਦੀਆਂ ਸਾਡੀ ਗੱਲ ਸੁਣੋ, ਕਿਵੇਂ ਸੁਣੀਏ? ਬਲੌਕ ਮੈਨੂੰ ਕਰਤਾ, ਮੁੰਡੇ ਨੂੰ ਕਰਤਾ, ਪਰਿਵਾਰ ਨੂੰ ਕੀਤਾ ਸਾਲ ਸਾਲ ਤੋਂ। ਜਦੋਂ ਵੀਡੀਓ ਪੈਂਦੀ ਆ, 1 ਮਿੰਟ ਚ ਅਨਬਲੌਕ ਹੋ ਜਾਂਦਾ। ਕਿਉਂ? ਸੋ ਬੈਟਰ ਇਹ ਆ ਬਈ ਉਹਦਾ ਨਿਬੇੜ ਲਓ।
ਤੁਸੀਂ ਕੈਨੇਡਾ ਜਾ ਕੇ ਆਏ ਹੋ, ਜਿਹੜੇ ਇੱਥੇ ਨਹੀਂ ਗਏ ਲੋਕ ਉਹ ਕਹਿੰਦੇ ਆ ਯਾਰ ਕੈਨੇਡਾ ਅਮਰੀਕਾ ਜਾ ਕੇ ਤਾਂ ਪੈਸੇ ਐ ਆ ਜਿਵੇਂ ਤੰਗਲੀ ਨਾਲ ਇਕੱਠੇ ਨਹੀਂ ਕਰਨੇ ਹੁੰਦੇ ਆਪਾਂ, ਵੀ ਕੰਮ ਕਰਨ ਦੀ ਲੋੜ ਨਹੀਂਗੀ, ਵੀ ਕੇਰਾਂ ਲਾ ਦਿਓ 60-70 ਲੱਖ ਰੁਪਏ ਜਾ ਕੇ ਉੱਥੇ, ਸਾਲ ਦੋ ਸਾਲ 'ਚ ਆਪਾਂ 2-3 ਕਰੋੜ ਰੁਪਏ ਕਮਾ ਲਾਂਗੇ, ਉੱਥੇ ਪੈਸੇ ਐਂ ਸੌਖੇ ਬੰਦੇ।
ਇੱਕ ਤਾਂ ਬਾਈ ਨਹੀਂ ਨਹੀਂ ਵੀਰੇ, ਐਦਾਂ ਦਾ ਕੁਝ ਨਹੀਂ ਹੈਗਾ।
ਆਮ ਬੰਦੇ ਦੀ ਕਮਾਈ ਜੇ ਕੋਈ ਕੁੜੀ ਕਰਦੀ ਆ 2 ਤੋਂ 3000, 2500 3000 ਆ। ਹੁਣ ਉਹਦੇ ਵਿੱਚ ਬਾਈ ਕੁੜੀ ਇੱਕ ਚੀਜ਼ ਹੋਰ ਵੀ ਸਮਝੋ, ਹੁਣ ਰੂਲ ਚੇਂਜ ਹੋ ਚੁੱਕੇ ਨੇ, ਵੀਜ਼ੇ ਨਹੀਂ ਲੱਗਦੇ, 100 ਚੋਂ ਇੱਕ ਬੰਦੇ ਦਾ ਲੱਗਦਾ। ਉੱਥੇ ਤੁਸੀਂ ਵੀ ਅੰਡਰਸਟੈਂਡ ਕਰੋ, ਜੇ ਤੁਹਾਡੀ ਘਰ ਵਾਲੀ ਵੀਜ਼ਾ ਲਵਾ ਰਹੀ, ਰਿਫਿਊਜ਼ ਹੋ ਰਿਹਾ, ਉਹਦਾ ਕਸੂਰ ਨਹੀਂ ਹੈਗਾ। ਕਈ ਮੁੰਡੇ ਇੱਥੇ ਸ਼ੱਕ ਵੀ ਕਰਦੇ ਬਿਨਾਂ ਗੱਲ ਤੋਂ, ਘਰ ਵਾਲੀ ਦੀ ਲਾਈਵ ਲੋਕੇਸ਼ਨ ਲੈਣੀ, ਜੇ ਕਰਨੀ, ਅੱਕ ਕੇ ਭਾਈ ਛੱਡ ਦਿੰਦੀ ਆ। ਥੋੜ੍ਹਾ ਜਿਹਾ ਮੁੰਡਿਆਂ ਨੂੰ ਸਮਝਣਾ ਪੈਣਾ, ਵੇਟ ਕਰਨਾ ਪੈਣਾ। ਜੇ ਕੋਈ ਕੁੜੀ ਠੀਕ ਆ, ਗੱਲ ਕਰ ਰਹੀ ਆ, ਵੀਜ਼ਾ ਨਹੀਂ ਲੱਗ ਰਿਹਾ, ਥੋੜ੍ਹਾ ਜਿਹਾ ਤੁਸੀਂ ਵੀ ਅੰਡਰਸਟੈਂਡ ਕਰੋ, ਕਿਉਂਕਿ ਹੁਣ ਇਸ ਟਾਈਮ ਦੇ ਕਾਨੂੰਨ ਜਿਹੜੇ ਹੈਗੇ ਸਖਤ ਨੇ, ਮੁੰਡਿਆਂ ਦੇ ਵੀਜ਼ੇ ਨਹੀਂ ਲੱਗ ਰਹੇ, ਥੋੜ੍ਹਾ ਜਿਹਾ ਵੇਟ ਕਰ ਲਓ। ਮੀਡੀਆ 'ਚ ਆਉਣ ਤੋਂ ਪਹਿਲਾਂ ਜੇ ਤੁਹਾਡੀ ਗੱਲਬਾਤ ਅੰਦਰ ਖਾਤੇ ਨਿਬੜਦੀ ਆ, ਉਹ ਸਭ ਤੋਂ ਬੈਟਰ ਆ ਬਾਈ। ਪਰ ਹਾਂ, ਪੈਸੇ ਬਾਈ ਤੰਗੜੇ ਹੋਣੇ ਨਹੀਂ ਇਕੱਠੇ ਹੁੰਦੇ, ਬਹੁਤ ਮਿਹਨਤ ਕਰਨੀ ਪੈਂਦੀ ਆ। 9 ਸਾਲ ਹੋ ਗਏ ਮੈਨੂੰ ਕੈਨੇਡਾ 'ਚ, ਪੈਸਾ ਬਾਈ ਬਹੁਤ ਔਖਾ ਬਣਦਾ, ਕੰਮ ਦਿਨ ਰਾਤ ਕਰਨਾ ਪੈਂਦਾ। ਦੂਜੀ ਗੱਲ ਹੈ ਕਿ ਲੌਂਗ ਡਿਸਟੈਂਸ ਆ, ਟਾਈਮ ਦਾ ਫਰਕ ਆ, ਘਰ ਵਾਲਾ ਕਹਿੰਦਾ ਗੱਲ ਨਹੀਂ ਕਰਦੀ, ਉਹ ਕੰਮ ਤੋਂ ਥੱਕੀ ਹੁੰਦੀ ਹੈ ਵਿਚਾਰੀ, ਥੋੜ੍ਹਾ ਜਿਹਾ ਇੱਥੇ ਵੀ ਕੰਮ ਉਲਝ ਜਾਂਦਾ। ਸੋ ਬੈਟਰ ਕੱਲ੍ਹ ਨੂੰ ਇਹ ਜਿਹੜੇ ਹੈਗੇ ਚੈਨਲ ਨੇ, ਇਹਨਾਂ ਤੇ ਘੱਟੋ ਘੱਟ 12-13 ਚੈਨਲ ਹੋਣਗੇ ਬਾਈ, ਮੁੰਡਿਆਂ ਦਾ ਕੁੜੀਆਂ ਦਾ ਜਲੂਸ ਨਿਕਲਣਾ। ਮੇਰੀ ਵੀਡੀਓ ਮੈਂ ਪਾਤੀ, ਮੇਰੀ ਟੀਮ ਦਾ ਮੈਂ ਨੰਬਰ ਦਿੱਤਾ, ਜੇ ਕੋਈ ਕੁੜੀ ਕੰਪਰੋਮਾਈਜ਼ ਕਰਨਾ ਚਾਹੁੰਦੀ ਆ, ਵੀਡੀਓ ਡਿਲੀਟ ਕਰਾਉਣੀ ਚਾਹੁੰਦੀ ਆ, ਮੋਸਟ welcome ਆ।
ਤੁਹਾਡਾ ਨੰਬਰ ਦੱਸ ਦਿਓ ਆਪਣੇ ਚੈਨਲ ਤੇ ਵੀ ਜੇ ਤੁਹਾਡੇ ਨਾਲ ਕੋਈ ਸੰਪਰਕ ਕਰਨ।
ਮੇਰਾ ਨੰਬਰ ਦੋ ਨੰਬਰ ਨੇ ਆਪਣੇ, ਇੱਕ ਤਾਂ ਹੈਗਾ 98721 00304, 304 ਜਾਦੂ ਨਾ, ਹਾਂ 00304, ਇਹ ਮੇਰੀ ਟੀਮ ਦਾ ਨੰਬਰ ਆ, ਤੁਸੀਂ ਇਹ 'ਤੇ ਕੰਟੈਕਟ ਕਰ ਸਕਦੇ ਹੋ। ਪੇਂਡੂ ਕੈਨੇਡੀਅਨ ਬੈਕਅਪ, ਪੇਂਡੂ ਕੈਨੇਡੀਅਨ ਮੇਨ ਤੇ ਮੈਸੇਜ ਕਰਕੇ ਰਿਕੁਐਸਟ ਕਰ ਸਕਦੇ ਹੋ ਵੀ ਅਸੀਂ ਭਾਈ ਨਿਬੇੜਨਾ, ਸਾਡੀ ਵੀਡੀਓ ਨਾ ਪਾਈ ਜਾਵੇ, ਕਰ ਲਾਂਗੇ, ਕੋਈ ਚੱਕਰ ਨਹੀਂ। ਬਹੁਤ ਕੇਸ ਨਿਬੜੇ ਨੇ ਇੱਦਾਂ, ਬਥੇਰੇ ਨਿਬੜੇ ਆ ਕੈਨੇਡਾ 'ਚ। ਮੈਂ ਕਿਹਾ ਤੁਹਾਡਾ 50 ਤੋਂ ਪਲੱਸ ਕੇਸ ਅੰਦਰ ਖਾਤੇ ਨਿਬੜੇ ਆ, ਬਿਠਾ ਕੇ ਦੋਨਾਂ ਨੂੰ ਕੋਲੇ ਕਿਸ਼ਤਾਂ ਕਰ ਰਹੀਆਂ, ਨਿਬੜ ਗਿਆ। ਸੋ ਇਹੀ ਹੈ ਬੈਟਰ ਵੀ ਨਿਬੇੜ ਲਓ।
ਇਹ ਮਨ ਦੇ ਵਿੱਚ ਕਿਵੇਂ ਖਿਆਲ ਆਇਆ ਵੀ ਆਪਾਂ ਇੱਕ ਬੀੜਾ ਚੁੱਕੀਏ, ਨੌਜਵਾਨ ਇਕੱਠੇ ਹੋਈਏ, ਅਸੀਂ ਇੱਕ ਗਰੁੱਪ ਬਣਾਈਏ, ਜਿਹੜੇ ਲੋਕਾਂ ਨਾਲ ਧੋਖਾ ਆਇਆ ਉਹਨਾਂ ਨੂੰ ਇਨਸਾਫ ਦਵਾਈਏ, ਜਿਹੜੇ ਸਰਕਾਰਾਂ ਵੀ ਨਹੀਂ ਦਵਾ ਸਕਦੀਆਂ, ਪ੍ਰਸ਼ਾਸਨ ਵੀ ਨਹੀਂ ਦਵਾ ਸਕਦਾ, ਉਹਨਾਂ ਲੋਕਾਂ ਨੂੰ ਤੁਸੀਂ ਇਨਸਾਫ ਦਵਾਇਆ?
ਉਹਦਾ ਬਾਈ ਇਹ ਕਾਰਨ ਸੀਗਾ ਕਿ ਮੁੰਡਿਆਂ ਦੇ ਪਰਿਵਾਰ ਆ ਕੇ ਰੋਂਦੇ ਆ। ਮੇਰੇ ਕੋਲ ਸਭ ਤੋਂ ਪਹਿਲਾਂ ਗੁਰਜੀਤ ਆਇਆ, 45 ਲੱਖ ਲਾ ਕੇ ਕੁੜੀ ਇਹ ਕਹਿ ਰਹੀ ਹੈ ਕਿ ਮੁੰਡਾ ਸੋਹਣਾ ਨਹੀਂ। ਜੇ ਮੈਂ ਮੁੰਡਾ ਦਿਖਾਵਾਂ ਨਾ, ਇੰਨਾ ਕੁ ਸੋਹਣਾ ਨੈਣ ਨਕਸ਼ਾ, ਉਹਦਾ ਪਰਿਵਾਰ ਆ ਕੇ ਰੋਇਆ ਮੇਰੇ ਕੋਲੇ। ਇੱਕ ਪਰਿਵਾਰ ਆਇਆ ਜਿਹਦਾ ਕਿ ਪਿਓ ਨਹਿਰ ਛਾਲ ਮਾਰ ਗਿਆ। ਫਿਰ ਮੈਂ ਹੁਣ ਮੈਨੂੰ ਬੋਲਣਾ ਪੈਣਾ ਸੀ ਨਾ, ਤੇ ਕੁੜੀਆਂ ਬਈ ਗੱਲ ਹੀ ਨਹੀਂ ਕਰਦੀਆਂ।
ਜੀ ਜੀ ਜੀ। ਹੁਣ ਵੇਖੋ ਪਿੱਛੇ ਦਾ ਘਰ ਉੱਜੜ ਗਏ ਨਾ, ਸੁਸਾਈਡ ਕਰ ਲੈਂਦੇ ਆ ਮੁੰਡੇ, ਉਹਦਾ ਪਿਤਾ ਕਰ ਲੈਂਦਾ, ਉਹਦੀ ਮਾਤਾ ਕਰ ਲੈਂਦੇ ਆ, ਜ਼ਮੀਨ ਵਿੱਚ ਉਹਨਾਂ ਕੋਲ ਤਾਂ ਡੱਕਾ ਵੀ ਨਹੀਂ ਰਹਿੰਦਾ ਪਿਛਲੇ ਪਾਸੇ।
ਸਾਰੀ ਜ਼ਮੀਨ ਵੇਚੀ ਬਾਈ, ਸਾਰਾ ਕੁਝ ਖਤਮ ਹੋ ਗਿਆ। ਕਹਿੰਦੀ ਸੋਹਣੇ ਨਹੀਂ, ਅੱਗੇ ਸੋਹਣਾ ਨਹੀਂ ਮੁੰਡਾ। ਦੱਸੋ ਵੀ ਵਿਆਹ ਤੋਂ ਪਹਿਲਾਂ ਪਤਾ ਨਹੀਂ ਸੀਗਾ, ਜਦੋਂ ਵਿਆਹ ਹੋਇਆ ਬਹੁਤ ਬਈ ਮੈਂ ਕੀ ਗੱਲ ਦੱਸਾਂ ਵੀ ਰਿਲੇਸ਼ਨ ਵਿਆਹ ਤੋਂ ਬਾਅਦ ਰਿਲੇਸ਼ਨ ਤੱਕ ਨਹੀਂ ਬਣਾਏ ਕੁੜੀ ਨੇ। ਮੁੰਡਾ ਫੇਰ ਵੀ ਓਕੇ ਸੀਗਾ, ਮੁੰਡੇ ਨੇ ਬਾਹਰ ਭੇਜੀ, ਪੈਸੇ ਭੇਜੇ। ਅੱਜ ਉਸ ਕੁੜੀ ਦਾ ਇੰਨਾ ਬੁਰਾ ਹਾਲ ਆ ਨਾ ਸਿਮਰਨ, ਉਹਨੂੰ ਨਾ ਕੋਈ ਘਰ ਦਿੰਦਾ, ਮਾਸਕ ਲਾ ਕੇ ਰਹਿੰਦੀ ਆ, ਜ਼ਿੰਦਗੀ ਨਰਕ ਬਣੀ ਪਈ ਆ। ਕਿਉਂ ਨਰਕ ਬਣਾਉਣੀ ਆ? ਗੱਲਬਾਤ ਕਰ, ਪੈਸੇ ਦੇ ਉਹਦੇ। ਪਰਿਵਾਰ ਨਾਲ ਇੱਥੇ ਗੱਲ ਕੀਤੀ, ਪਰਿਵਾਰ ਕਹਿੰਦਾ ਕੁਦਰਤੀ ਭਾਣਾ ਇਹ ਤਾਂ, ਦੱਸੋ ਕੁਦਰਤੀ ਭਾਣਾ। ਸੋ ਬੇਨਤੀ ਬਾਈ ਮੇਰੀ ਲਾਸਟ ਗੱਲ ਇਹੀ ਆ, ਵੀ ਆਪਦਾ ਬਿਜ਼ਨਸ ਕਰਨਾ ਬੰਦ ਕਰੋ, ਆਪਦੇ ਦਮ ਤੇ ਜਾਓ। ਆ ਜਲੂਸ ਜਿਹੜੇ ਆ ਨਿਕਲਦੇ ਨੇ, ਇੱਥੋਂ ਕੁਛ ਨਹੀਂ ਨਿਕਲਦਾ। ਤੁਹਾਡੇ ਤੇ FIR, ਜੇ ਤੁਸੀਂ ਕੈਨੇਡਾ ਜਾਂਦੇ ਹੋ, 25-25 ਹਜ਼ਾਰ ਡਾਲਰ ਤੁਸੀਂ ਅਸੌਲਟ ਦੇ ਚਾਰਜ ਵਾਪਸ ਕਰਾਉਣ ਤੇ ਲੈਂਦੇ ਨੇ, ਕੈਨੇਡਾ ਜਾ ਕੇ ਹੋਰ ਰੁਲਦੇ ਹੋ। ਸੋ ਇਹੀ ਆ, ਨਾ ਜਾਓ, ਆਪਦੇ ਦਮ ਤੇ ਜਾਓ ਬਸ।
ਬਾਈ ਐਂ ਦੱਸੋ, ਜਿਹੜੀਆਂ ਕੁੜੀਆਂ ਇੱਥੋਂ ਫਰਾਡ ਕਰਕੇ ਜਾਂਦੀਆਂ ਮੁੰਡਿਆਂ ਦੀਆਂ, ਸੋਸ਼ਲ ਮੀਡੀਆ ਤੇ ਵੀਡੀਓ ਪੈਂਦੀਆਂ, ਉਹਨਾਂ ਦਾ ਜਲੂਸ ਉੱਥੇ ਵੀ ਨਿਕਲਦਾ? ਉੱਥੇ ਲੋਕ ਨਫ਼ਰਤ ਕਰਦੇ ਆ, ਤੂੰ ਠੱਗੀ ਮਾਰ ਕੇ ਇੰਡੀਆ 'ਚ, ਤੂੰ ਪਿੱਛੇ ਘਰ ਪੱਟ ਕੇ ਆਈ ਐ, ਤੂੰ ਉਹਨਾਂ ਨੂੰ ਬਰਬਾਦ ਕਰਕੇ ਆਈ ਐ, ਤੈਨੂੰ ਕੰਮ ਨਹੀਂ ਮਿਲਣਾ ਚਾਹੀਦਾ।
ਬਿਲਕੁਲ, ਕੋਈ ਕੰਮ ਨਹੀਂ ਦਿੰਦਾ ਬਾਈ।
ਉਹਦੀਆਂ ਉੱਥੇ ਵੀ ਵੀਡੀਓ ਵਾਇਰਲ ਹੁੰਦੀਆਂ।
ਹੁਣ ਮੇਰਾ ਚੈਨਲ ਹੈਗਾ ਕੈਨੇਡਾ 'ਚ ਬਣਿਆ, ਉੱਥੋਂ ਦਾ ਬੇਸਡ ਆ। ਜਦੋਂ ਸਾਡੇ ਚੈਨਲ ਤੇ ਵੀਡੀਓ ਪੈਂਦੀ ਆ, ਜਿਹੜੀ ਕੁੜੀ 2 ਸਾਲ ਤੋਂ ਨਹੀਂ ਗੱਲ ਕਰ ਰਹੀ ਨਾ, ਇੱਕ ਮਿੰਟ 'ਚ ਅਨਬਲੌਕ ਕਰਕੇ ਗੱਲ ਕਰਦੀ ਆ। ਕਿਉਂ? ਜਲੂਸ ਤੋਂ ਡਰ ਲੱਗਦਾ। ਪੇਜਾਂ ਤੇ ਇੰਨੀਆਂ ਕੁ ਵੀਡੀਓ ਪੈਂਦੀਆਂ ਨੇ, ਫਿਰ ਪੈਸੇ ਦਿੰਦੀ, ਪੈਸੇ ਲੈ ਲਓ ਜੀ ਸਾਤੋਂ, ਘਰ ਨਹੀਂ ਮਿਲਦਾ, ਗਰੋਸਰੀ ਸਟੋਰ ਤੇ ਮਾਸਕ ਲਾ ਕੇ ਜਾਣਾ, ਬੱਸ ਤੇ ਮਾਸਕ ਲਾ ਕੇ ਜਾਣਾ, ਕੋਈ ਜ਼ਿੰਦਗੀ ਨਹੀਂ। ਜਲੂਸ ਕੱਲ ਨੂੰ ਇੰਨਾ ਕੁ ਨਿਕਲਣਾ ਬਾਈ ਪੇਜਾਂ ਤੇ, ਰਹੇ ਰੱਬ ਦਾ ਨਾਂ। ਇਹ ਇਕੱਠ ਜੇ ਪਹਿਲਾਂ ਹੋ ਜਾਂਦੇ ਤਾਂ ਵਧੀਆ ਸੀਗਾ, ਪਰ ਸਾਡੇ ਲੋਕ, ਮੈਂ ਤਾਂ ਹੈਰਾਨ ਆ, ਮੁੰਡੇ 50-50 ਲੱਖ ਲਾ ਕੇ ਮੂਹਰੇ ਨਹੀਂ ਆਉਣਾ ਚਾਹੁੰਦੇ। ਕਹਿੰਦੇ ਬਦਨਾਮੀ ਹੁੰਦੀ ਹੈ। ਬਦਨਾਮੀ 'ਚ ਕੱਚ ਰਹੀ ਕੋਈ? ਤੁਹਾਡਾ ਘਰ ਉੱਜੜ ਗਿਆ, ਜ਼ਮੀਨਾਂ ਵਿਕ ਗਈਆਂ, ਨਸ਼ੇ ਪੱਤੇ ਲੱਗੇ ਪਏ ਹੋ, ਹਜੇ ਬਦਨਾਮੀ ਕੀ ਹੋਣੀ ਆ? ਸਾਹਮਣੇ ਆਓ। ਕੁੜੀਆਂ ਨੂੰ ਵੀ ਬੇਨਤੀ ਆ, ਕੁੜੀਆਂ ਖਾਸ ਕਰਕੇ ਸਾਹਮਣੇ ਨਹੀਂ ਆ ਰਹੀਆਂ। ਘੱਟੋ ਘੱਟ 100 ਪਲੱਸ ਕੁੜੀ ਹੋਣੀ ਇਹਨਾਂ ਦੇ ਘਰ ਵਾਲੇ ਬਾਹਰ ਜਾ ਕੇ ਮੁੱਕ ਰਹੇ ਨੇ, ਇੱਕ ਕੁੜੀ ਵੀ ਨਹੀਂ ਸਾਹਮਣੇ ਆਉਣਾ ਚਾਹੁੰਦੀ। ਫਿਰ ਇੱਦਾਂ ਦਾ ਨਿਬੇੜਾ ਹੋਣਾ ਨਹੀਂ। ਸਾਹਮਣੇ ਆਓ, ਮੀਡੀਆ 'ਚ ਗੱਲ ਕਰੋ, ਤੁਹਾਡੀ ਆਵਾਜ਼ ਸੁਣੀ ਜਾਊਗੀ। ਤੁਹਾਡਾ ਘਰ ਵਾਲੇ ਹੈਗੇ ਤੁਹਾਨੂੰ ਅਨਬਲੌਕ ਕਰਕੇ ਗੱਲ ਕਰੂਗੀ। ਪੰਚਾਇਤ ਬੁਲਾ ਕੇ ਆਪਦਾ ਜਿੰਨਾ ਕੰਪਰੋਮਾਈਜ਼ ਹੁੰਦਾ, 20 ਦਾ 10 ਕਰ ਲਓ, 40 ਦਾ ਭਾਈ 20 ਕਰ ਲਓ, ਕੁਛ ਤਾਂ ਨਿਬੜੂ। ਹੁਣ ਮੈਂ ਪਹਿਲਾਂ ਵੀ ਕਿਹਾ ਵੀ ਹੱਥ ਜੋੜ ਕੇ ਬੇਨਤੀ ਆ, ਆਪਣੇ ਜਲੂਸ ਨੂੰ ਬਚਾ ਲਓ।
ਇੱਕ ਮੈਨੂੰ ਮੇਰਾ ਲਾਸਟ ਸਵਾਲ ਹੋਊਗਾ, ਮੈਨੂੰ ਇਹ ਦੱਸੋ, ਜਿਹੜੇ PR ਮੁੰਡੇ ਆ ਇੰਡੀਆ ਚੋਂ ਕੁੜੀਆਂ ਨਾਲ ਰਿਸ਼ਤਾ ਕਰਾ ਕੇ ਬਾਹਰ ਜਾਂਦੇ ਆ, ਕੁੜੀਆਂ ਵੀ ਆਉਂਦੀਆਂ, ਇਹ ਚੋਂ ਜ਼ਿਆਦਾ ਕੇਸ ਮੁੰਡਿਆਂ ਵਾਲੇ ਆ ਤੇ ਕੁੜੀਆਂ ਵਾਲੇ ਆ ਜਿਹੜੇ ਉਧਰ PR ਜਾਂਦੇ ਆ?
ਇਹਦੇ 'ਚ ਵੀਰੇ 80% ਕੁੜੀਆਂ ਨੇ, 20% ਮੁੰਡੇ ਆ। ਇੱਕ ਮੇਰੇ ਕੋਲੇ ਕੇਸ ਸੀਗਾ, ਮੁੰਡਾ PR ਸੀਗਾ, ਉਹਨੇ 3 ਵਿਆਹ ਕਰਾ ਲਏ। ਕੁੜੀ ਨੂੰ ਯੂਜ਼ ਕਰਦਾ ਸੀ, ਗਹਿਣੇ ਲੈਂਦਾ ਸੀਗਾ, ਕੈਨੇਡਾ ਜਾਂਦਾ ਸੀ, ਉੱਥੇ ਆ ਕੇ ਬੁਲਾਉਂਦਾ ਨਹੀਂ ਸੀਗਾ। ਵਾਪਸ ਇੰਡੀਆ ਆਉਂਦਾ, ਵਿਆਹ ਕਰਾਉਂਦਾ, ਯੂਜ਼ ਕਰਦਾ, ਗਹਿਣੇ ਲੈ ਕੇ ਕੈਨੇਡਾ ਵਗ ਜਾਂਦਾ। ਮੁੰਡਿਆਂ ਦੇ ਵੀ ਇਦਾਂ ਦੇ ਕੇਸ ਮੇਰੇ ਕੋਲੇ ਬਹੁਤ ਨੇ, ਤੇ ਉਹਨਾਂ ਦੇ ਵਿੱਚ ਜਦੋਂ ਅਸੀਂ ਗੱਲ ਕਰਦੇ ਹਾਂ ਪੇਜ ਤੋਂ, ਮੁੰਡਾ ਸਾਹਮਣੇ ਆ ਕੇ ਨਿਬੇੜਾ ਵੀ ਕਰਦਾ। ਸੋ ਇਹਦੇ 'ਚ 80% ਕੁੜੀਆਂ ਨੇ, 20% ਮੁੰਡੇ ਹੈਗੇ ਨੇ, ਕਿਉਂਕਿ ਮੋਸਟਲੀ ਕੁੜੀਆਂ ਹੀ ਬਾਹਰ ਜਾਂਦੀਆਂ ਨੇ। ਅੱਜ ਤੋਂ 50 ਸਾਲ ਪਹਿਲਾਂ ਘਰ ਵਾਲਾ ਜਾਂਦਾ ਹੁੰਦਾ ਸੀਗਾ, ਘਰ ਵਾਲੀ ਇੱਥੇ ਹੁੰਦੀ ਸੀ, ਉਹ ਜਾ ਕੇ ਉੱਥੇ ਵਿਆਹ ਕਰਾ ਲੈਂਦਾ ਸੀਗਾ, ਫਿਲਮਾਂ 'ਚ ਵੀ ਦੇਖਿਆ। ਅੱਜ ਹੁਣ ਕੁੜੀਆਂ ਜਾ ਰਹੀਆਂ ਨੇ, ਕੰਮ ਉਹੀ ਚੱਲੀ ਜਾਂਦਾ। ਪਰ ਬਾਈ ਸਾਰਿਆਂ ਨੂੰ ਇਕੱਠੇ ਹੋਣਾ ਪੈਣਾ। ਸ਼ਾਇਦ ਕੋਈ ਪੰਜਾਬ ਸਰਕਾਰ ਜਾਂ ਕੈਨੇਡਾ ਸਰਕਾਰ ਕੋਈ ਐਦਾਂ ਦਾ ਕਾਨੂੰਨ ਬਣਾ ਦੇ ਕਿ ਉਹਨਾਂ ਦੀ ਡੈਪੋਟੇਸ਼ਨ ਹੋ ਜੇ, ਜੇ ਗਲਤ ਨੇ, ਤੇ ਇੱਧਰ ਮੁੰਡਿਆਂ ਨੂੰ ਕੋਈ ਇਨਸਾਫ ਮਿਲੇ ਬਸ।